ਚੜ੍ਹਿਆ ਗੁਰੂ ਗੋਬਿੰਦ ਸਿੰਘ ਲੈ ਧਰਮ ਨਗਾਰਾ, ਮਾਰਿਆ ਨਰੰਗਾ ਤੁੜਕੜਾ, ਜਿਨ ਖਿੱਚਿਆ ਹੰਕਾਰਾ। ਧਰਤੀ ਪੈ ਗਿਆ ਹਲਚਲਾ, ਸਭ ਛੋਡੈ ਕਰਪਾਰਾ। ਐਸੇ ਤੁੰਦ ਕਲੇਸ਼ ਮੈਂ ਖਪਿਓ ਸਭ ਸੰਸਾਰਾ। ਰਾਜੇ ਸ਼ਾਹ ਵਜਿੰਦੜੇ ਸਭ ਹੋਸੀ ਸਾਰਾ। ਸੱਚੇ ਸਤਿਗੁਰ ਬਾਝੋ ਕੋ ਨਹੀਂ ਪੈ ਕਾਟਨ ਹਾਰਾ। ਮੀਨੀਏ ਮਸੰਦੀਏ ਨੜੀ ਕੁੜੀ ਮਾਰ ਕੀ ਸਭਾ ਉਠਾਏ ਕੈ। ਤੁਰਕਾਂ ਨੂੰ ਦਿਓ ਦੇ ਅਸਤ ਲੋ ਭਾਜੜਾਂ ਪਾਏ ਕੈ। ਗੁਰ ਸਿੰਘਾਂ ਰਚੇ ਜੈਕਾਰੇ ਗਜਾਉਣਗੇ ਗੁਰੂ ਕੇ ਪਿਆਰੇ। ਗੱਜ ਵੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਖਾਲਸੇ ਦੀ ਤੇਗ ਚੱਲੀ ਨਾ ਜਾਵੇ, ਰਣ ਮੈਦਾਨ ਵਿੱਚ ਗੱਜਦਾ ਜਾਵੇ, ਦੁਸ਼ਟਾਂ ਨੂੰ ਝਟਕਾਵੇ, ਵੈਰੀ ਦਾ ਸੌਦਾ ਲਾਵੇ। ਜੋ ਆਇਆ ਮਹਾਕਾਲ ਕੀ ਸ਼ਰਨ ਸੋ ਨਿਹਾਲ। ਸਤਿ ਸ੍ਰੀ ਅਕਾਲ। ਚਿੱਟਿਓ ਬਾਜਾਂ ਵਾਲਿਓ ਸਤਿਗੁਰੂ, ਰੱਖਿਓ ਬਿਰਧ ਬਾਣੇ ਦੀ ਲਾਜ। ਚਿੱਟੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰ ਖਾਲਸੇ ਸਿੰਘ ਜੀ ਕੋ ਸਤਿ ਸ੍ਰੀ ਅਕਾਲ। ਲਾਡਲਿਓ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੱਚੇ ਸਤਿਗੁਰ ਸੋਢੀ ਪਾਤਸ਼ਾਹ ਜੀਓ, ਤੇਰਾ ਖਾਲਸਾ ਸਦਾ ਹੀ ਜਪੇ ਅਕਾਲ, ਅਕਾਲ, ਅਕਾਲ।